ਗੋਪੀ ਦੀਆਂ ਬਹੁਤ ਸਾਰੀਆਂ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਗੋਪੀ ਨੇ ਜਦੋਂ ਘਰ ਆਣ ਕੇ ਗਾਣੇ ਖੇਡਦੇ ਪਏ ਸੀ ਤਾਂ ਗਾਣੇ ਖੇਡ ਕੇ ਨਾ ਜਦੋਂ ਕਰਦੇ ਹੁੰਦੇ ਆ ਵੀ ਖੱਟਿਆ ਕਮਾਇਆ ਸਭ ਤੇਰੀ ਝੋਲੀ ਪਾਇਆ, ਤਾਂ Gopi Shoker ਨੇ ਨਾ ਆਹ ਬੋਲ ਕੇ ਵੀ ਖੱਟਿਆ ਕਮਾਇਆ ਤੇਰੀ ਝੋਲੀ ਪਾਇਆ, ਤਾਂ ਨਾ ਉਹਨੇ ਆਪਣੀ ਮਾਂ ਦੀ ਝੋਲੀ ਪਾ ਦਿੱਤਾ ਤੇ ਬਾਅਦ ਚ ਮਾਂ ਦੀ ਝੋਲੀ ਚੋਂ ਆਪਣੀ ਘਰਵਾਲੀ ਦੀ ਝੋਲੀ ਪਾ ਦਿੱਤਾ। ਕਹਿੰਦਾ ਵੀ ਮੈਂ ਮੰਮੀ ਨੂੰ ਦਵਾਂਗਾ ਤੇ ਮੰਮੀ ਤੈਨੂੰ ਦਊਂਗੀ।
ਜੋ ਖੱਟਿਆ ਕਮਾਇਆ ਆਪਣੀ ਮਾਂ ਦੇ ਝੋਲੀ ਪਾਇਆ, ਮਾਂ ਨੇ ਤੇਰੇ ਝੋਲੀ ਪਾਇਆ। ਠੀਕ ਆ? ਮੈਂ ਮੰਮੀ ਨੂੰ ਦਊਂਗਾ, ਮੰਮੀ ਤੈਨੂੰ ਦਊਗੀ। ਠੀਕ ਆ?
ਜੀ ਮੇਰੇ ਪੁੱਤ ਨੂੰ ਕਹਿਦਾ ਤੇਰੀ ਰਾਜੀ ਤੇ
ਮੈਂ ਵੀ ਮੰਮੀ ਤੋਂ ਲੈਂਦਾ ਮੰਗ ਕੇ।
ਮੈਂ ਫਿਰ ਮੰਮੀ ਨੂੰ ਦੇ ਦੂੰਗੀ। ਬੱਲੇ ਬੱਲੇ ਮੇਰੇ ਪੁੱਤ ਨੇ।
ਠੀਕ ਆ, ਮੈਂ ਜਦ ਆਪਣੀ ਮੰਮੀ ਤੋਂ ਪੈਸੇ ਮੰਗਦਾ ਹੁੰਦਾ ਏਦਾਂ।
ਉਹ ਕਹਿੰਦੀ ਮੈਂ ਮੰਮੀ ਨੂੰ ਪਾ।
ਹਾਂਜੀ, ਤੁਸੀਂ ਵੀ Gopi Shoker ਨੂੰ ਕਮੈਂਟਾਂ 'ਚ ਮੁਬਾਰਕਾਂ ਜ਼ਰੂਰ ਦਿਓ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਰੱਬ ਰਾਖਾ।